Daily Punjabi News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਮਨਦੀਪ ਪੱਤਰੀ ਤੇ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਪੋਸਟਾਂ ਨਿਕਲੀਆਂ ਨੇ, ਉਹਨਾਂ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਹੋਏਗੀ। ਉਸ ਦੇ ਵਿੱਚ ਗੱਲ ਕਰਾਂਗੇ ਕਿ ਕਿੰਨੀ ਏਜ ਰੱਖੀ ਗਈ ਹੈ ਤੇ ਕੀ ਉਹਦੇ ਵਿੱਚ recruitment ਪ੍ਰੋਸੈਸ ਹੈ, ਕੀ ਕੁਆਲੀਫਿਕੇਸ਼ਨ ਹੈ, ਉਹਨਾਂ ਚੀਜ਼ਾਂ ਸਭ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਏਗੀ। Thank you. ਦੋਸਤੋ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਵਿਖੇ ਜੱਜਮੈਂਟ ਰਾਈਟਰ ਦੀਆਂ ਪੋਸਟਾਂ ਕੱਢੀਆਂ ਗਈਆਂ ਨੇ, ਜਿਨ੍ਹਾਂ ਨੂੰ ਦਸ ਨੌਂ ਦੋ ਹਜ਼ਾਰ ਚੌਵੀ ਤੋਂ ਇੱਕ ਦਸ ਦੋ ਹਜ਼ਾਰ ਚੌਵੀ, ਯਾਨੀ ਦਸ ਸਤੰਬਰ ਤੋਂ ਲੈ ਕੇ ਇੱਕ ਅਕਤੂਬਰ ਤੱਕ ਅਪਲਾਈ ਕੀਤਾ ਜਾ ਸਕਦਾ ਹੈ। ਤੇ ਇਹਨਾਂ ਦੇ ਜਿਹੜੀਆਂ ਨੇਮ ਆਫ ਪੋਸਟ ਹੈ, ਉਹ ਹੈਗੀ ਹੈ ਜੱਜਮੈਂਟ ਰਾਈਟਰ ਦੀ ਤੇ ਟੋਟਲ ਨੰਬਰ ਆਫ ਵੈਕੈਂਸੀਜ਼ ਨੇ ਤੇਤੀ, ਤੇਤੀ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚ ਜਨਰਲ ਕੈਟਾਗਰੀ ਦੇ ਲਈ ਸਤਾਈ ਪੋਸਟਾਂ ਨੇ, ਐਸਸੀ, ਐਸਟੀ, ਬੀਸੀ ਦੇ ਲਈ ਤਿੰਨ, ਐਕਸ ਸਰਵਿਸਮੈਨ ਦੇ ਲਈ ਜਿਹੜੇ ਰਿਟਾਇਰਡ ਆਰਮੀ ਮੈਨ ਨੇ ਉਹਨਾਂ ਦੇ ਲਈ ਪੋਸਟਾਂ ਰੱਖੀਆਂ ਨੇ ਦੋ ਤੇ ਪਰਸਨ ਵਿਦ ਡਿਸੇਬਿਲਿਟੀ, ਮੀਨਸ ਜਿਹੜੇ ਵਿਅਕਤੀ ਕੋਈ ਹੈਂਡੀਕੈਪਟ ਨੇ, ਉਹਨਾਂ ਦੇ ਲਈ ਇੱਕ ਪੋਸਟ ਰੱਖੀ ਗਈ ਹੈ। ਸੋ ਟੋਟਲ ਤੇਤੀ ਪੋਸਟਾਂ ਨੇ, ਤੇਤੀ ਪੋਸਟਾਂ ਇਹਨਾਂ ਦੀ ਜਿਹੜੀਆਂ ਟੋਟਲ ਵੈਕੈਂਸੀਜ਼ ਨੇ ਜੱਜਮੈਂਟ ਰਾਈਟਰਸ ਦੀਆਂ। ਤੇ ਅਗਰ ਆਪਾਂ ਏਜ ਦੀ ਗੱਲ ਕਰੀਏ ਤਾਂ ਇੱਕ ਦਸ ਦੋ ਹਜ਼ਾਰ ਚੌਵੀ ਨੂੰ ਜਿਹੜੇ ਕੈਂਡੀਡੇਟਸ ਦੀ ਏਜ ਇੱਕੀ ਸਾਲ ਤੋਂ ਤੀਹ ਸਾਲ ਤੱਕ ਹੈ, ਉਹ ਇਹ ਪੋਸਟਾਂ ਅਪਲਾਈ ਕਰ ਸਕਦਾ ਹੈ। ਤੇ ਜਿਹੜੀਆਂ ਗਵਰਨਮੈਂਟ ਦੀਆਂ ਰਿਲੈਕਸੇਸ਼ਨਸ ਨੇ, ਜਿਵੇਂ ਹੈਂਡੀਕੈਪਡ ਕੈਂਡੀਡੇਟਸ ਲਈ ਦਸ ਸਾਲ, ਐਕਸ ਸਰਵਿਸਮੈਨ ਦੀ ਜਿਹੜੀ ਰਿਲੈਕਸੇਸ਼ਨ ਹੁੰਦੀ ਹੈ ਉਹਦੀ ਸਰਵਿਸ ਦੇ ਵਿੱਚ ਤਿੰਨ ਸਾਲ ਪਲੱਸ ਕਰਕੇ। ਉਸ ਤਰ੍ਹਾਂ ਗਵਰਨਮੈਂਟ EMPLOYEE ਜਿਹੜੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਨੇ, ਉਹ ਚਾਹੇ ਕਿਸੇ ਗਵਰਨਮੈਂਟ ਡਿਪਾਰਟਮੈਂਟਸ ਦੇ ਹੋਣ, ਸੈਮੀ ਗਵਰਨਮੈਂਟ ਡਿਪਾਰਟਮੈਂਟਸ ਦੇ ਵਿੱਚ ਹੋਣ, ਕਾਰਪੋਰੇਸ਼ਨਸ ਦੇ ਵਿੱਚ ਹੋਣ ਜਾਂ ਬੋਰਡਸ ਜਾਂ ਅਪਰ ਏਜ ਹੈ ਜਿਹੜੀ ਸ਼ੈਲ ਬੀ ਉਹਨਾਂ ਲਈ ਚਾਲੀ year, shall be forty years, ਚਾਲੀ ਸਾਲ ਉਹਨਾਂ ਦੇ ਲਈ ਏਜ ਰੱਖੀ ਗਈ ਹੈ। The benefit of age relaxation shall not be available to those who are employed on the contract or ad hoc basis in government uh, offices. ਜਿਹੜੇ ਜਿਹੜੀ ਬੈਨੀਫਿਟ ਹੈ, ਇਹ ਉਹਨਾਂ ਕੈਂਡੀਡੇਟਸ ਨੂੰ ਅਵੇਲੇਬਲ ਨਹੀਂ ਹੋਵੇਗਾ ਜਿਹੜੇ ਗਵਰਨਮੈਂਟ ਆਫਿਸਿਸ ਦੇ ਵਿੱਚ ਕੰਟਰੈਕਟ ਬੇਸ ਤੇ ਜਾਂ ਐਡ ਹੌਕ ਬੇਸ ਤੇ ਕੰਮ ਕਰਦੇ ਨੇ। ਇਸੇ ਤਰ੍ਹਾਂ ਜਦੋਂ ਅਸੀਂ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਜੱਜਮੈਂਟ ਰਾਈਟਰ ਦੇ ਲਈ ਮਿਨੀਮਮ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਰੱਖੀ ਗਈ ਹੈ ਤੇ ਉਸ ਨੂੰ ਕੰਪਿਊਟਰ ਯਾਨੀ ਐਮਐਸ ਵਰਡ ਪ੍ਰੋਸੈਸਿੰਗ ਅਤੇ spreadsheets spreadsheets means M S Word ਤੇ ਐਕਸਲ ਦੀ ਫੁੱਲ ਨੌਲੇਜ ਹੋਣੀ ਚਾਹੀਦੀ ਹੈ। ਇਸ ਤੋਂ ਬਿਨਾ ਉਹ ਟੈਸਟ ਹੀ ਦੇਣ ਦੇ ਲਈ ਐਲੀਜੀਬਲ ਹੀ ਨਹੀਂ ਹੋਏਗਾ। ਐਂਡ ਜਦੋਂ ਆਪਾਂ ਇਹਦੀ ਫੀਸ ਦੀ ਗੱਲ ਕਰਦੇ ਹਾਂ, ਸੋ ਕੁਆਲੀਫਿਕੇਸ਼ਨ ਤੁਹਾਨੂੰ ਕਲੀਅਰ ਹੋ ਗਈ ਹੋਏਗੀ ਕਿ ਇਸ ਦੇ ਲਈ ਗ੍ਰੈਜੂਏਸ਼ਨ ਹੈ, ਬੀਏ, ਬੀਸੀਏ, ਬੀਬੀਏ, ਕੋਈ ਵੀ ਗ੍ਰੈਜੂਏਸ਼ਨ ਜਿਸਨੇ ਕਰੀ ਹੈ ਤੇ ਐਮਐਸ ਵਰਡ ਤੇ ਸਪਰੈਡਸ਼ੀਟ ਸਪਰੈਡਸ਼ੀਟ ਐਕਸਲ ਦੀ ਫੁੱਲ ਨੌਲੇਜ ਹੋਣੀ ਚਾਹੀਦੀ ਹੈ। ਜਦੋਂ ਆਪਾਂ ਫੀਸ ਦੀ ਗੱਲ ਕਰਦੇ ਹਾਂ, ਫੀਸ ਦੇ ਵਿੱਚ ਜਨਰਲ ਅਤੇ S C, S T, B C of areas state other than Punjab, Haryana and U T, ਯਾਨੀ ਜਨਰਲ ਜਿਹੜੇ ਕੈਂਡੀਡੇਟਸ ਨੇ, ਉਹਨਾਂ ਦੇ ਲਈ ਹਜ਼ਾਰ ਰੁਪਏ ਫੀਸ ਹੈ। ਐਸਸੀ ਐਸਟੀ, ਪੰਜਾਬ ਦੇ ਜਿਹੜੇ ਐਸਸੀ ਐਸਟੀ ਕੈਂਡੀਡੇਟਸ ਨੇ, ਉਹਨਾਂ ਦੇ ਲਈ ਅੱਠ ਸੌ fees. Persons with benchmark disability, ਜਿਹੜੇ ਹੈਂਡੀਕੈਪਸ ਕੈਂਡੀਡੇਟਸ ਹੋਣਗੇ, ਉਹਨਾਂ ਦੇ ਲਈ ਅੱਠ ਸੌ ਫੀਸ ਤੇ ਐਕਸ ਸਰਵਿਸਮੈਨ ਦੀ ਅੱਠ ਸੌ ਰੁਪਏ ਫੀਸ ਰੱਖੀ ਗਈ ਹੈ। ਰਿਜ਼ਰਵੇਸ਼ਨ ਦੀ ਜਦੋਂ ਗੱਲ ਕਰਦੇ ਹਾਂ ਤਾਂ benefits of S C S T B C reservation ਹੈ ਜਿਹੜੀ ਉਹ ਜਾਂ ਫੀ ਰਿਲੈਕਸੇਸ਼ਨ ਦੇ ਵਿੱਚ ਹੈ, ਉਹ ਕੈਂਡੀਡੇਟਸ ਨੂੰ shall be available only to those who have got S C, ਯਾਨੀ ਸਰਟੀਫਿਕੇਟਸ ਹੋਣਾ। ਸਿਰਫ ਉਹਨਾਂ ਕੈਂਡੀਡੇਟਸ ਨੂੰ ਐਸਸੀ, ਐਸਟੀ, ਬੀਸੀ ਦਾ ਜਿਹੜਾ ਰਿਜ਼ਰਵੇਸ਼ਨ ਜਾਂ ਫੀਸ ਰਿਲੈਕਸੇਸ਼ਨ ਦੇ ਵਿੱਚ ਬੈਨੀਫਿਟ ਮਿਲੇਗਾ, ਜਿਨ੍ਹਾਂ ਕੋਲ ਪੰਜਾਬ ਐਸਸੀ, ਐਸਟੀ, ਬੀਸੀ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। Benefits of reservation and fee relaxation under ex-serviceman categories only to those uh, to only to ex-servicemen themselves, not to their dependents. Mostly ਇਹ ਪੁੱਛਿਆ ਜਾਂਦਾ ਹੈ ਕਿ ਜਿਹੜੇ ਐਕਸ ਸਰਵਿਸਮੈਨ ਨੇ, ਜਿਹੜੇ ਆਰਮੀ ਮੈਨ ਨੇ ਰਿਟਾਇਰਡ, ਇਹ ਜਿਹੜਾ ਬੈਨੀਫਿਟਸ ਹੈ ਸਿਰਫ ਉਹ ਹੀ ਬੈਨੀਫਿਟ ਲੈ ਸਕਦੇ ਨੇ, ਖੁਦ ਲੈ ਸਕਦੇ ਨੇ, ਉਹਨਾਂ ਦੇ ਬੱਚਿਆਂ ਨੂੰ ਜਾਂ ਅੱਗੇ ਕਿਸੇ ਫੈਮਿਲੀ ਨੂੰ ਇਹ ਬੈਨੀਫਿਟ ਨਹੀਂ ਮਿਲੇਗਾ। ਉਸ ਤੋਂ ਬਾਅਦ ਜਦੋਂ ਅਸੀਂ ਅਪਲਾਈ ਕਰਨਾ ਹੈ ਤਾਂ candidates specified selection the application form cannot be changed on any ground, shall have to submit the print out of their application form. ਜਦੋਂ ਉਹ ਆਪਾਂ ਨੇ ਡਾਕੂਮੈਂਟਸ ਪੇਸ਼ ਕਰ ਰਹੇ ਨੇ ਤਾਂ proof of qualification, date of birth, reservation certificate ਔਰ ਜਦੋਂ ਟੈਸਟੀਮੋਨੀਅਲ, ਜਦੋਂ ਤੁਹਾਡੇ ਡਾਕੂਮੈਂਟ ਚੈੱਕ ਹੋਣੇ ਨੇ, ਉਦੋਂ ਸਾਰੇ ਡਾਕੂਮੈਂਟਸ ਤੁਹਾਨੂੰ ਪੇਸ਼ ਕਰਨੇ ਉਹਦੇ ਲਈ ਜ਼ਰੂਰੀ ਨੇ। Next, submit under undertaking after about any of their close relative working in the establishment. ਅਗਰ ਕਿਸੇ ਕੈਂਡੀਡੇਟਸ ਦਾ ਕੋਈ ਜਿਹੜਾ ਨੇੜੇ ਦਾ ਰਿਸ਼ਤੇਦਾਰ ਹੈ, ਉਹ ਹਾਈ ਕੋਰਟ ਦੇ ਵਿੱਚ ਜਾਂ ਸਬੋਰਡੀਨੇਟ ਕੋਰਟ ਦੇ ਵਿੱਚ, ਪੰਜਾਬ ਦੀ ਕਿਸੇ ਕੋਰਟ ਦੇ ਵਿੱਚ, ਹਰਿਆਣੇ ਦੀ, ਯੂਟੀ ਚੰਡੀਗੜ੍ਹ ਦੇ ਵਿੱਚ ਉਹ ਟੈਸਟੀਮੋਨੀਅਲ ਦੇ ਵਿੱਚ ਚੈੱਕ ਕੋਈ ਕਿਸੇ ਪੋਸਟ ਤੇ ਹੈ, ਤਾਂ ਉਸ ਨੂੰ ਇਸ ਦਾ ਅੰਡਰਟੇਕਿੰਗ ਦਾ ਇੱਕ ਜਿਹੜਾ ਐਫੀਡੈਵਿਟ ਹੈ ਉਹ ਜ਼ਰੂਰ ਦੇਣਾ ਪਏਗਾ। ਮੀਨਜ਼ ਕਲੋਜ਼ ਰਿਲੇਟਿਵ ਕੋਈ ਕਿਸੇ ਦੀ husband, wife, father in law, ਕੋਈ ਸਹੁਰਾ, ਮਦਰ ਜਾਂ ਕੋਈ mother in law, brother, brother in law, sister, sister in law ਵਗੈਰਾ, ਜਿਹੜੇ ਕੋਈ ਰਿਲੇਟਿਵ ਹੈ, ਕਲੋਜ਼ ਰਿਲੇਟਿਵ ਹੈ, ਅਗਰ ਉਹ ਕੋਰਟ ਦੇ ਵਿੱਚ ਕੰਮ ਕਰਦਾ ਤਾਂ ਉਸ ਦਾ ਉਸ ਨੂੰ ਐਫੀਡੈਵਿਟ ਇੱਕ ਜ਼ਰੂਰ ਦੇਣਾ ਪਏਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਜਦੋਂ ਉਸ ਦੇ ਡਾਕੂਮੈਂਟਸ ਦੇ ਟੈਸਟ ਹੋਣ ਵੇਲੇ ਸਾਰੇ ਓਰੀਜਨਲ ਸਰਟੀਫਿਕੇਟਸ ਪੇਸ਼ ਕਰਨੇ ਜ਼ਰੂਰੀ ਨੇ, ਜਿਨ੍ਹਾਂ ਵਿੱਚ qualification certificate, caste certificate, N O C ਵਗੈਰਾ ਜਿੱਥੇ ਵੀ ਰਿਕੁਆਇਰਮੈਂਟ ਹੈ ਉਹ ਚੀਜ਼ ਵੀ ਦੇਣੇ ਜ਼ਰੂਰੀ ਹੋਣਗੇ। ਉਸ ਤੋਂ ਬਾਅਦ no objection certificate from their head or of of office. ਜਿਹੜੇ ਕੈਂਡੀਡੇਟਸ ਨੇ, ਜਿਹੜੇ ਰੈਗੂਲਰ ਗਵਰਨਮੈਂਟ EMPLOYEES ਨੇ, ਉਹਨਾਂ ਦੇ ਲਈ ਐਨਓਸੀ ਦੇਣਾ ਜ਼ਰੂਰੀ ਹੈ ਆਪਣੇ ਉਸ ਸੰਬੰਧਿਤ ਡਿਪਾਰਟਮੈਂਟ ਦੇ ਵਿੱਚ ਜਿੱਥੇ ਉਹ ਕੰਮ ਕਰਦੇ ਨੇ। ਉਸੇ ਤਰ੍ਹਾਂ ਜਦੋਂ ਜਿਹੜੀਆਂ ਸਪੈਸ਼ਲ ਇੰਸਟਰਕਸ਼ਨਸ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਪੈਸ਼ਲ ਇੰਸਟਰਕਸ਼ਨਸ ਦੇ ਵਿੱਚ ਇੱਕ ਚੀਜ਼ ਸਾਫ਼-ਸਾਫ਼ ਕਲੀਅਰ ਕਰੀ ਗਈ ਹੈ ਕਿ in all matters relating to acceptance or rejection of an application, ਕਿਸੇ ਵੀ ਐਪਲੀਕੇਸ਼ਨ ਨੂੰ ਰਿਜੈਕਟ ਕਰਨ ਦਾ ਅਧਿਕਾਰ ਜਾਂ ਐਕਸੈਪਟ ਕਰਨ ਦਾ ਅਧਿਕਾਰ, ਉਹਦੀ ਐਲੀਜੀਬਿਲਟੀ ਨੂੰ ਚੈੱਕ ਕਰਨ ਦਾ mode, criteria selection shall be final and binding on the candidates.
ਗਵਰਨਮੈਂਟ ਹਾਈ ਹਾਈ ਕੋਰਟ ਦਾ ਜਿਹੜਾ ਆਨਰੇਬਲ ਮਾਨਯੋਗ ਹਾਈ ਕੋਰਟ ਦਾ ਜਿਹੜਾ ਡਿਸੀਜਨ ਹੈ, ਉਹ ਫਾਈਨਲ ਹੋਏਗਾ, ਚਾਹੇ ਉਹ ਉਹ ਕੈਂਡੀਡੇਟਸ ਕਿਸੇ ਵੀ ਕੈਂਡੀਡੇਟਸ ਦੀ ਜਿਹੜੀ ਐਲੀਜੀਬਿਲਟੀ ਹੈ ਉਸ ਨੂੰ ਚੈੱਕ ਕਰਨ ਦੇ ਵਿੱਚ, ਮੋਡ ਚੈੱਕ ਕਰਨ ਦੇ, ਉਸ ਦੀ ਜਿਹੜੀ ਐਪਲੀਕੇਸ਼ਨ ਨੂੰ ਰਿਜੈਕਟ ਕਰਨਾ ਜਾਂ ਐਕਸੈਪਟ ਕਰਨਾ, ਇਹ ਮਾਨਯੋਗ ਹਾਈ ਕੋਰਟ ਦੇ ਹੱਥ ਦੇ ਵਿੱਚ ਹੈ। ਉਸ ਨੂੰ ਡਿਸੀਜਨ ਉਹਨਾਂ ਦਾ ਫਾਈਨਲ ਹੋਏਗਾ ਹਾਈ ਕੋਰਟ ਦਾ। ਜਦੋਂ ਮੋਡ ਆਫ ਆਪਾਂ ਸਿਲੈਕਸ਼ਨ ਦੀ ਗੱਲ ਕਰਦੇ ਹਾਂ ਤਾਂ ਟੇਕ ਡਿਕਟੇਸ਼ਨ, ਉਸ ਨੂੰ ਇੱਕ ਡਿਕਟੇਸ਼ਨ ਦਿੱਤੀ ਜਾਏਗੀ at the speed of one twenty word per per minute in English shorthand. So English shorthand ਦੇ ਵਿੱਚ ਉਸ ਨੂੰ ਇੱਕ ਡਿਕਟੇਸ਼ਨ ਦੀ, ਯਾਨੀ ਕਿ ਬੋਲ ਕੇ ਲਿਖਾਇਆ ਜਾਊਗਾ, ਸਪੀਡ ਜਿਸ ਦੇ ਵਿੱਚ ਇੱਕ ਸੌ ਵੀਹ ਵਰਡ ਪਰ ਮਿੰਟ, ਇੱਕ ਸੌ ਵੀਹ, ਇੱਕ ਮਿੰਟ ਦੇ ਵਿੱਚ ਇੱਕ ਸੌ ਵੀਹ ਵਰਡ ਪਰ ਮਿੰਟ ਦੀ ਸਪੀਡ ਹੋਣੀ ਚਾਹੀਦੀ ਹੈ ਸ਼ਾਰਟ ਹੈਂਡ ਇੰਗਲਿਸ਼ ਦੇ ਵਿੱਚ। ਉਸੇ ਤਰ੍ਹਾਂ ਜਿਹੜੀ ਕੰਪਿਊਟਰ ਤੇ ਸਪੀਡ ਮੰਗੀ ਗਈ ਹੈ, ਉਹ ਚੌਵੀ ਦੀ ਸਪੀਡ ਮੰਗੀ ਗਈ ਹੈ ਵਰਡ ਪਰ ਮਿੰਟ। ਇੱਕ ਮਿੰਟ ਦੇ ਵਿੱਚ ਜਿਹੜੀ ਸਪੀਡ ਹੈ ਉਹ ਚੌਵੀ ਦੇ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ, ਚੌਵੀ ਮੰਗੀ ਗਈ ਹੈ। The shorthand dictation shall be in ten minutes duration. Shorthand ਹੈ ਜਿਹੜੀ ਡਿਕਟੇਸ਼ਨ ਹੈ, ਉਹ ਦਸ ਮਿੰਟ ਦੀ ਹੋਏਗੀ। ਕੋਈ ਵੀ candidates to have to no candidate shall be considered to have qualified the test if he commit more than fifty-five percent mistakes. ਇਸ ਜਿਹੜੇ ਟੈਸਟ ਦੇ ਵਿੱਚ ਹੈ ਪੰਜ ਪਰਸੈਂਟ ਤੋਂ ਵੱਧ ਮਿਸਟੇਕਸ ਨਹੀਂ ਹੋਣੀਆਂ ਚਾਹੀਦੀਆਂ। ਸਪਰੈਡ ਸ਼ੀਟ ਦੇ ਜਿਹੜਾ ਜਿਹੜਾ ਟੈਸਟ ਹੈ ਉਹ ਦਸ ਦਸ ਮਾਰਕਸ ਦਾ ਹੁੰਦਾ ਹੈ, shall be only qualifying in nature and ten minutes duration. ten minutes ਦਾ ਦਾ ਤੁਹਾਡਾ ਜਿਹੜੀ ਡਿਕਟੇਸ਼ਨ ਹੋਏਗੀ, ਦਸ ਮਿੰਟਸ ਦਾ ਜਿਹੜਾ ਹੈ ਤੁਹਾਡਾ ਜਿਹੜਾ ਸਪਰੈਡ ਸ਼ੀਟ ਤੇ ਐਕਸਲ ਦਾ ਟੈਸਟ ਹੋਣਾ ਹੈ। ਸੋ ਜਿਹੜਾ ਇਹ ਟੈਸਟ ਹੈ ਜਿਹੜਾ ਦਸ ਮਿੰਟਸ ਦਾ ਹੋਣਾ ਹੈ, ਇਸ ਦੇ ਵਿੱਚ candidate shall have to secure forty percent ਜਿਹੜੇ ਮਾਰਕਸ ਨੇ, ਜਿਹੜਾ ਹਰੇਕ ਮਾਰਕਸ ਚਾਰ ਚਾਰ ਮਾਰਕਸ ਦਾ ਹੋਏਗਾ ਤੇ ਚਾਲੀ ਪਰਸੈਂਟ ਚਾਲੀ ਪਰਸੈਂਟ ਜਿਹੜੇ ਮਾਰਕਸ ਨੇ ਉਹ ਲੈਣੇ ਜ਼ਰੂਰੀ ਨੇ। ਐਂਡ ਉਸ ਤੋਂ ਬਾਅਦ ਇੱਕ ਜਿਹੜੀ ਮੈਰਿਟ ਲਿਸਟ ਤਿਆਰ ਹੋਏਗੀ। ਮੈਰਿਟ ਲਿਸਟ ਦੇ ਅਕੋਰਡਿੰਗ ਹੈ ਜਿਹੜਾ ਆਫਟਰ ਦਾ ਟੈਸਟ, ਟੈਸਟ ਤੋਂ ਬਾਅਦ ਕੈਂਡੀਡੇਟ ਕਾਲਡ ਐਸਐਮਐਸ ਤੇ ਈਮੇਲ ਭੇਜ ਕੇ ਉਸ ਨੂੰ ਓਰੀਜਨਲ ਡਾਕੂਮੈਂਟਸ ਪੇਸ਼ ਕਰਨ ਦੇ ਲਈ ਬੁਲਾਇਆ ਜਾਏਗਾ। ਅਗਰ ਉਸ ਤੋਂ ਬਾਅਦ ਜਿਹੜੇ ਓਰੀਜਨਲ ਡਾਕੂਮੈਂਟਸ ਉਹਦੇ ਸਹੀ ਪਾਏ ਜਾਂਦੇ ਨੇ, ਫਿਰ ਉਸ ਤੋਂ ਬਾਅਦ ਉਹਦੀ ਰਿਕਰੂਟਮੈਂਟ ਦਾ ਪ੍ਰੋਸੈਸ ਸਟਾਰਟ ਹੋਏਗਾ। ਪਰ ਇਹ ਇਹਨਾਂ ਨੇ ਵੀ High Court reserves the right to determine the number of candidates to be called for testimonial. ਇਹ ਇਹ ਵੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਦਾ ਡਿਸੀਜਨ ਜਿਹੜਾ ਇੱਕ ਰਾਈਟ ਹੈ ਕਿ ਉਹ ਕਿਸੇ ਵੀ ਕੈਂਡੀਡੇਟਸ ਨੂੰ ਬੁਲਾ ਸਕਦੀ ਹੈ। ਨੰਬਰ ਆਫ ਕੈਂਡੀਡੇਟਸ ਕਿੰਨੇ ਬੁਲਾਣੇ ਨੇ, ਕਿੰਨੇ ਰੱਖਣੇ ਨੇ, ਇਹ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੋਏਗਾ। ਜਿਹੜਾ ਈ ਐਡਮਿਟ ਕਾਰਡ ਹੈ shall be uploaded on the official website. High Court ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਹੈ ਉਤੇ ਅਪਲੋਡ ਕੀਤਾ ਜਾਏਗਾ ਤੇ ਜਿਹੜਾ ਕੈਂਡੀਡੇਟ ਹੈ will also receive email ਤੇ ਐਸਐਮਐਸ ਦੇ ਥਰੂ ਉਹ ਇਹ ਐਡਮਿਟ ਕਾਰਡ ਓਬਟੇਨ ਕਰ ਸਕਦਾ ਹੈ। ਇਸ ਦੇ ਲਈ ਵੈਬਸਾਈਟ ਉਹਨਾਂ ਨੇ ਦਿੱਤੀ ਹੈ W W high court high court C H D dot G O V dot in. ਇਸ ਤੇ ਜਾ ਕੇ ਤੁਸੀਂ ਸਾਰੀਆਂ ਜਿਹੜੀਆਂ ਇਨਫੋਰਮੇਸ਼ਨ ਹੈ, ਫੁੱਲ ਡਿਟੇਲ ਹੈ, ਉਹ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਦਾ ਡੇਟ ਆਫ ਐਗਜ਼ਾਮੀਨੇਸ਼ਨ ਹੈ, ਉਹ ਵੀ ਕੈਂਡੀਡੇਟਸ ਨੂੰ ਨੋਟੀਫਾਈ ਆਫੀਸ਼ੀਅਲ ਵੈਬਸਾਈਟ ਤੇ ਦਿੱਤਾ ਜਾਏਗਾ। ਸੋ ਕੈਂਡੀਡੇਟਸ ਨੂੰ ਚੈੱਕ ਕਰਦੇ ਰਹਿਣਾ ਜ਼ਰੂਰੀ ਹੋਏਗਾ। ਜਿਹੜਾ ਈਮੇਲ ਅਕਾਊਂਟਸ, ਜਿਹੜੇ ਮੈਸੇਜ ਨੇ ਈਮੇਲ ਦੇ, ਉਹ ਇਨਬਾਕਸ ਤੇ ਸਪੈਮ ਬਾਕਸ ਦੇ ਵਿੱਚ ਰੈਗੂਲਰਲੀ ਅਪਡੇਟ ਲਈ ਉਸ ਨੂੰ ਕੈਂਡੀਡੇਟਸ ਨੂੰ ਚੈੱਕ ਕਰਦੇ ਰਹਿਣਾ ਪਏਗਾ। ਜਿਹੜੇ ਮੈਸੇਜ ਨੇ ਉਹ ਯਾਨੀ ਈਮੇਲ ਇਨਬਾਕਸ ਦੇ ਵਿੱਚ ਵੀ ਆ ਸਕਦੇ ਨੇ, ਸਪੈਮ ਬਾਕਸ ਦੇ ਵਿੱਚ ਵੀ ਆ ਸਕਦੇ ਹੈ।
ਕੈਂਡੀਡੇਟਸ ਬਿਲੋਂਗਿੰਗ, ਜਿਹੜੇ candidates general category, reserve category can submit only one application ਹੈ। ਕੈਂਡੀਡੇਟਸ ਜੇ ਉਹ ਜਨਰਲ ਕੈਟਾਗਰੀ ਜਾਂ ਰਿਜ਼ਰਵ ਕੈਟਾਗਰੀ ਦਾ ਹੈ ਤਾਂ ਉਹ ਸਿਰਫ ਇੱਕੋ ਐਪਲੀਕੇਸ਼ਨ ਅਪਲਾਈ ਕਰ ਸਕਦਾ ਹੈ। ਅਗਰ ਇੱਕ ਤੋਂ ਵੱਧ ਹੋਣਗੀਆਂ ਤਾਂ ਜਿਹੜੀ ਪਹਿਲਾਂ ਐਪਲੀਕੇਸ਼ਨ ਅਪਲਾਈ ਕਰੀ ਹੈ, ਸਿਰਫ ਉਹੀ ਕੰਸੀਡਰ ਹੋਏਗੀ, ਦੂਸਰੀ ਐਪਲੀਕੇਸ਼ਨ ਰਿਜੈਕਟ ਕਰ ਦਿੱਤੀ ਜਾਏਗੀ। Merely satisfying the eligibility criteria does not entitle a candidate to be called for examination. ਸਿਰਫ ਇਹ ਚੀਜ਼ ਨਹੀਂ ਹੈਗੀ ਕਿ ਕੈਂਡੀਡੇਟ ਕੋਈ ਐਲੀਜੀਬਿਲਟੀ ਪੂਰੀ ਕਰਦਾ ਹੈ ਤੇ ਉਸ ਨੂੰ ਐਗਜ਼ਾਮੀਨੇਸ਼ਨ ਲਈ ਬੁਲਾਇਆ ਜਾਵੇਗਾ। ਇਹ ਇਹ ਵੀ ਹਾਈ ਮਾਨਯੋਗ ਹਾਈ ਕੋਰਟ ਨੇ ਅਧਿਕਾਰ ਰਿਜ਼ਰਵ ਰੱਖਿਆ ਹੈ ਕਿਸ ਨੂੰ ਬੁਲਾਉਣਾ, ਕਿਸ ਨੂੰ ਛੱਡਣਾ ਹੈ। Candidate appointment on the basis of backward class reservation must ensure that, ਜੇ ਕੋਈ ਕੈਂਡੀਡੇਟ ਬੈਕਵਰਡ ਕਲਾਸ ਦੇ ਆਧਾਰ ਤੇ ਰਿਜ਼ਰਵੇਸ਼ਨ ਲੈ ਰਿਹਾ ਤਾਂ ਇਹ ਉਸ ਨੂੰ ਇਹ ਜ਼ਰੂਰੀ ਬਣਾਉਣਾ ਪਏਗਾ, ਇਹ ਸ਼ੋਰ ਕਰਨਾ ਪਏਗਾ ਕਿ ਉਹ ਕਰੀਮੀ ਲੇਅਰ ਦੇ ਵਿੱਚ ਨਹੀਂ ਆਉਂਦਾ। ਕਰੀਮੀ ਲੇਅਰ ਇੱਕ ਜਿਹੜੀ ਗਵਰਨਮੈਂਟ ਨੇ ਬਣਾਈ ਗਈ ਹੈ ਕਿ ਉਹ ਇੰਨੀ ਜਿਹੜੀ ਇਨਕਮ ਹੈ ਉਹਦੇ ਪੇਰੈਂਟਸ ਦੀ ਨਹੀਂ ਹੋਣੀ ਚਾਹੀਦੀ। ਇਸ ਐਗਜ਼ਾਮ ਦੇ ਲਈ ਕਿਸੇ ਤਰ੍ਹਾਂ ਦਾ ਕਿਸੇ ਵੀ ਕੈਂਡੀਡੇਟ ਨੂੰ ਟੀ ਏ ਡੀ ਏ ਵਗੈਰਾ ਨਹੀਂ ਦਿੱਤਾ ਜਾਏਗਾ ਤੇ venue, date, time of examination, test result notice, ਇਹ ਸਾਰਾ ਤੁਹਾਡਾ ਵੈਬਸਾਈਟ ਤੇ ਅਵੇਲੇਬਲ ਹੋਏਗਾ। ਵੈਬਸਾਈਟ ਜਿਹੜੀ ਦਿੱਤੀ ਹੈ W W W dot high court C H D dot G O V dot in ਤੇ ਤੁਹਾਡੀ ਸਾਰੀਆਂ ਜਿਹੜੀ ਇਨਫੋਰਮੇਸ਼ਨ ਹੈ ਇਸ ਦੀ ਅਵੇਲੇਬਲ ਰਹੇਗੀ। Original documents shall be produced by as well. ਜਦੋਂ ਵੀ ਓਰੀਜਨਲ ਡਾਕੂਮੈਂਟਸ ਜਿਹੜੇ ਡਿਮਾਂਡ ਕੀਤੇ ਜਾਣਗੇ, ਉਹ ਪੇਸ਼ ਕਰਨੇ ਜ਼ਰੂਰੀ ਹੋਣਗੇ। ਉਹ ਇਸੇ ਤਰ੍ਹਾਂ ਤੁਸੀਂ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਆਪਣੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ ਤੇ ਇਹ ਚੀਜ਼ ਜ਼ਰੂਰ ਸ਼ੋਰ ਕਰ ਲਓ ਕਿ ਤੁਹਾਨੂੰ ਬਿਫੋਰ ਸਟਾਰਟਿੰਗ ਟੂ ਐਗਜ਼ਾਮੀਨੇਸ਼ਨ, ਜਦੋਂ ਆਨਲਾਈਨ ਐਪਲੀਕੇਸ਼ਨ ਜਿਹੜਾ ਫਾਰਮ ਹੈ ਫਿਲ ਕਰਨਾ ਹੈ, ਉਸ ਤੋਂ ਪਹਿਲਾਂ ਤੁਹਾਡੇ ਕੋਲ ਪਰਸਨਲ ਡਿਟੇਲ ਹੋਣੀ ਚਾਹੀਦੀ ਹੈ, ਵੈਲਿਡ ਈਮੇਲ ਆਈਡੀ ਹੋਣੀ ਚਾਹੀਦੀ ਹੈ, ਮੋਬਾਈਲ ਨੰਬਰ ਜਿਸ ਤੇ ਐਸਐਮਐਸ ਆ ਸਕੇ, ਆਨਲਾਈਨ ਪੇਮੈਂਟ ਫੈਸਿਲਿਟੀ ਹੋਵੇ, ਇੰਟਰਨੈਟ ਬੈਂਕਿੰਗ, ਡੈਬਿਟ ਕਾਰਡ ਵਗੈਰਾ ਤੋਂ ਤੁਸੀਂ ਪੇਮੈਂਟ ਕਰ ਸਕੋ ਤੇ ਤੁਹਾਡੇ scanned recent passport size photographs ਜਿਹੜੀ not more than thirty old thirty days ਤੋਂ ਪੁਰਾਣੀ ਜਿਹੜੀ ਫੋਟੋ ਹੈ ਨਹੀਂ ਹੋਣੀ ਚਾਹੀਦੀ, ਅਗੇਂਸਟ ਵਾਈਟ ਬੈਕਗਰਾਉਂਡ, ਜਿਹਦੀ ਬੈਕਗਰਾਉਂਡ ਹੈ ਜਿਹੜੀ ਵਾਈਟ ਹੋਵੇ ਤੇ ਸਕੈਨਡ ਤੁਹਾਡੇ ਸਿਗਨੇਚਰ ਹੋਣੇ ਚਾਹੀਦੇ। ਇਹ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਕੋਈ ਇੱਕ ਜਿਹੜੀ ਐਪਲੀਕੇਸ਼ਨ ਹੈ ਆਨਲਾਈਨ ਅਪਲਾਈ ਕਰਨੀ ਹੈ, ਉਹਦੇ ਲਈ ਰਿਕੁਆਇਰਮੈਂਟ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰੀ ਅਪਲਾਈ ਕਰਕੇ ਜਿਹੜੇ ਜਿਹੜੇ ਕੋਈ ਐਫੀਡੈਵਿਟ ਦੇਣਾ, ਉਹ ਐਫੀਡੈਵਿਟ ਆਪਾਂ ਦੇ ਸਕਦੇ ਹਾਂ ਤੇ ਜਿਹੜੇ ਕੈਂਡੀਡੇਟ ਐਲੀਜੀਬਲ ਨੇ ਉਹ ਅਪਲਾਈ ਕਰੋ ਤੇ ਇੰਜੋਏ ਕਰੋ। ਉਮੀਦ ਹੈ ਤੁਹਾਨੂੰ ਇਹ ਇਨਫੋਰਮੇਸ਼ਨ ਸਾਡੀ ਪਸੰਦ ਆਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ। Thank you so much.